ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਭਾਈ ਦਸਤਾਰ ਸਜਾ ਲਈ ਆਪਾਂ ਨੇ। ਹੈਂ, ਸਵੇਰੇ ਮੈਂ ਅੱਜ ਦਸਤਾਰ ਦੁੱਧ ਨੂੰ ਜਾਂਦਾ ਹੋਇਆ ਹੀ ਸਜਾ ਗਿਆ ਤਾ ਤੇ ਕੱਪੜੇ ਲੀੜੇ ਹੁਣ ਆਣ ਕੇ ਬਦਲ ਲਏ। ਅੱਜ ਅਸੀਂ ਜਾਣਾ ਜੀ ਜੈਸਮੀਨ ਉਹਨਾਂ ਕੋਲ ਨੂੰ ਘੀ ਲੈ ਕੇ। ਘੀ ਫਿਲਹਾਲ ਹੁਣ ਤੱਕ ਰਲਾ ਨਹੀਂ ਤਾਂ ਹੋਇਆ ਤੇ ਹੁਣੇ ਰਲਾਉਣਾ ਏ ਅੱਜੇ ਤਾਜ਼ਾ ਤਾਜ਼ਾ, ਤੇ ਤਾਜ਼ਾ ਤਾਜ਼ਾ ਹੀ ਆਪਾਂ ਨੇ ਲੈ ਕੇ ਜਾਣਾ ਏ। ਗਰਮਾ ਗਰਮ ਘੀ ਲੈ ਕੇ ਜਾਣਾ। ਮਿਲੋ ਜੀ ਇੱਧਰ ਪਹਿਲਾਂ ਮੰਮੀ ਨੂੰ ਭਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਮਾਤਾ ਜੀ, ਠੀਕ ਆ?
ਠੀਕ ਆ।
ਤਿਆਰੀ ਭਾਈ ਚੱਲ ਪਈ ਘੀ ਰਲਾਉਣ ਦੀ, ਹੈ ਮੰਮੀ?
ਹੋਰ, ਹੋਰ।
ਹਾਂ, ਕੜਾਹੀ।
ਮਹੀਨਾ ਹੋ ਗਿਆ ਅੱਜ ਹਰਗੁਣ ਨੂੰ।
ਅੱਜ ਭਾਈ ਹਰਗੁਣ ਹੋ ਗਈ ਸਾਡੀ 1 ਮਹੀਨੇ ਦੀ।
ਹਾਂ।
ਲਓ ਜੀ, ਆਹ ਆਪਣਾ ਪੈ ਗਿਆ।
ਜ਼ਿਆਦਾ ਬੁੱਢੇ ਹੋਇਆ ਵਾ, ਗੈਸ ਕਰ ਜ਼ਿਆਦਾ ਹੈ।
ਗੈਸ ਉਹ ਪਹਿਲਾਂ ਬਾਲ ਬੈਠੇ ਨਾ ਆਪਾਂ, ਥੋੜਾ ਜਿਹਾ ਵੀਡੀਓ ਕਰਕੇ।
ਹੁਣ ਕਰ ਘੱਟ ਮਾੜੀ ਜਿਹੀ।
ਘੱਟ ਬਸ ਘੁਮਾ ਦੋ ਇਹਨੂੰ ਇੱਧਰ ਨੂੰ।
ਘੁਮਾ ਦੇ ਮਾੜਾ ਜਿਹਾ, ਬਹੁਤ ਜ਼ਿਆਦਾ।
ਇਹਨੂੰ ਟਾਈਟ ਕਰਨਾ ਬਸ ਮਾੜਾ ਜਿਹਾ। ਬਹੁਤ ਆ। ਲਓ ਜੀ। ਇਹ ਗੱਲ ਹੋ ਗਈ ਜੀ ਏਦਾਂ, ਕੜਾਹੀ ਅਸੀਂ ਥੋੜੀ ਜਿਹੀ ਪਹਿਲਾਂ ਧਰਤੀ ਦੇ ਚ ਪਾਣੀ ਜਿਹਾ ਤਾਂ ਧੋਤੀ ਹੋਈ ਤੀ। ਹਾਂ, ਹੁਣ ਜ਼ਿਆਦਾ ਹੀ ਹੋ ਗਈ ਮੈਨੂੰ ਲੱਗਦਾ ਗਰਮ। ਉਹ ਲਿਆਉਣਾ ਦਾ ਮੰਮੀ ਚਮਚਾ ਕੋਈ।
ਲਵਪ੍ਰੀਤ, ਏ ਲਵਪ੍ਰੀਤ।
ਭਾਬੀ, ਉਹ ਅੰਦਰ ਦਰਵਾਜ਼ਾ ਲੱਗਿਆ ਹੋਇਆ, ਸੁਣਦਾ ਨਹੀਂ।
ਚੱਲ ਰਹਿਣ ਦੇ, ਮੈਂ ਮਾੜੀ ਜਿਹੀ ਕੜਛੀ ਦੇ ਕੋਈ।
ਕੜਛੀ ਲਿਆਇਓ ਕੋਈ ਛੋਟੀ ਜਿਹੜੀ ਡੋਲੀ 'ਚ ਪੈ ਜਾਵੇ। ਲਓ ਜੀ, ਆਹ ਆ ਗਏ ਆਪਣੇ ਮਖਾਣੇ। ਮੈਂ ਵੀ ਸਿੱਖ ਲਵਾਂ ਭਾਈ, ਜਿਹੜਿਆਂ ਨੂੰ ਨਹੀਂ ਸਾਡੇ ਭੈਣਾਂ ਨੂੰ ਆਂਦਾ ਭਾਈ ਘੀ ਰਲਾਉਣਾ। ਮੈਨੂੰ ਮੈਂ ਵੀ ਨਹੀਂ ਤਾਂ ਕਦੇ ਦੇਖਿਆ, ਮੈਂ ਵੀ ਅੱਜ ਪਹਿਲੀ ਵਾਰੀ ਦੇਖਣਾ ਬਣਦਾ।
ਬਾਜੇ ਮਖਾਣੇ ਪਾ ਦੇਣੇ ਇੱਕਣੀ। ਹਿਸਾਬ ਤੇ ਹੀ। ਭੁੰਨਦੇ ਨਹੀਂ ਹੈਗੇ।
ਹਾਂ।
ਇੱਕਣੀ ਪਾ ਦਿੰਦੇ ਆ।
ਹਾਂ।
ਮੈਂ ਕਦੇ ਐ ਪਾਏ ਨਹੀਂ ਹੈਗੇ।
ਮਤਲਬ ਭੁੰਨ ਕੇ ਹੀ ਪਾਉਣੇ ਆ।
ਭੁੰਨ ਕੇ ਮੈਂ ਤੇਲ 'ਚ ਝੱਸ ਕੇ ਡੈਡਾ ਜਿਹਾ ਕਰ ਦੇਣਾ ਇਹਦਾ।
ਹਾਂ। ਠੀਕ ਆ।
ਜੇ ਮੂੰਹ 'ਚ ਨਾ ਆਵੇ, ਚੰਗੇ ਨਹੀਂ ਲੱਗਦੇ ਫਿਰ ਇੱਕਣਾ ਇਹ।
ਹਾਂ।
ਤਾਂ ਮੈਂ ਡੈਡਾ ਜਿਹਾ ਕਰਕੇ ਪਾਉਣਾ ਵੀ ਜਾਣੀ ਕਿ ਨਾ ਬਹੁਤਾ ਮੋਟੇ, ਨਾ ਬਹੁਤੇ ਉਹ।
ਨਾ ਬਹੁਤੇ ਬਰੀਕ। ਬਰੀਕ।
ਹਾਂ, ਡੈਡਾ ਜਿਹਾ ਕਰਕੇ ਪਾ ਦੇਣਾ।
ਠੀਕ ਆ। ਤੇ ਘਿਓ ਭਾਈ ਆਪਣਾ ਘਰ ਦਾ ਹੀ ਆ, ਘਿਓ ਨਹੀਂ ਆਪਾਂ ਨੇ ਮੁੱਲ ਲਿਆਂਦਾ।
ਕਿ ਮਹਾਰਾਜ ਦੀ ਕਿਰਪਾ ਹੈ, ਘਰੇ ਤਾਂ ਘਰ ਦਾ ਹੀ ਹੁੰਦਾ ਸਾਡੇ।
ਬਿਲਕੁਲ, ਬਿਲਕੁਲ।
ਅਸੀਂ ਨਹੀਂ ਕਦੇ ਵੀ ਮੁੱਲ ਦਾ ਉਹ ਕਰਿਆ। ਜੋਤ ਵੀ ਘਰ ਦੇ ਘੀ ਦੀ ਲਾਈ ਦੀ ਹੈ। ਆਪਣਾ ਖਾਈ ਪੀ ਦਾ ਵੀ ਘਰ ਦਾ ਹੀ ਬਸ।
ਬਿਲਕੁਲ, ਬਿਲਕੁਲ।
ਹੋਰ ਕਿਆ।
ਲਓ ਜੀ, ਘੀ ਤਾਂ ਮੰਮੀ ਐਨ ਰਚ ਗਿਆ ਵਿੱਚ, ਹਨਾ?
ਹੋਰ ਖੁਸ਼ ਹੋ ਗਏ, ਵਿੱਚ ਵਸ ਗਏ ਇਹਦੇ।
ਹਾਂ, ਘੀ ਵਿੱਚ ਰਚ ਗਿਆ ਜੀ।
ਇਹ ਵੀ ਨਾ ਫਿਰ ਆਏਂ ਆ, ਛੇਤੀ ਨਹੀਂ, ਚੀੜੇ ਜਿਹੇ ਹੁਣ ਇਹ।
ਹਾਂ।
ਚੀੜੇ ਜਿਹੇ ਆ, ਜੇ ਹੁਣ ਇਹਦੇ ਵਿੱਚ ਭੁੰਨ ਲਿਆ, ਹੁਣ ਚੀੜਪਣਾ ਨਹੀਂ ਆਇਆ ਇਹਦਾ।
ਹਾਂ।
ਚੀੜਪਣਾ ਮਰ ਗਿਆ ਇਹਦਾ ਹੁਣ।
ਬਿਲਕੁਲ।
ਜਾਣੀ ਕਿ ਵਿੱਚੇ ਸੋਖਤਾ ਜਿਹਾ ਹੋ ਗਿਆ।
ਹਾਂ।
ਹੁਣ ਇਹ ਬਹੁਤ ਛੇਤੀ ਹੋਣੇ, ਜੇ ਊਂ ਆਪਾਂ ਕੁੱਟੀਏ ਵੀ ਕੱਲੇ ਇਹਨਾਂ ਨੂੰ ਇੱਕ ਨਹੀਂ ਸੁੱਕੇ ਤੇ ਬਗੈਰੇ, ਫਿਰ ਇਹ ਕੁੱਟ ਨਹੀਂ ਹੁੰਦੇ, ਕੁੱਟ ਨਹੀਂ ਹੋਣੇ ਹੈਗੇ, ਚੀੜੇ ਚੀੜੇ ਜਿਹੇ ਰਹਿਣੇ।
ਅੱਛਾ।
ਹਾਂ, ਹੁਣ ਬਹੁਤ ਛੇਤੀ ਕੁੱਟ ਹੋ ਜਾਣੇ।
ਇਹ ਫੇਰ ਹੁਣ ਮੰਮੀ ਕੁੱਟ ਕੇ ਪਾਉਣੇ ਆਪਾਂ ਨੇ?
ਹਾਂ, ਬਸ ਇਹ ਦਣੀ ਗਲਾਸ ਚ ਪਾ ਕੇ।
ਅੱਛਾ, ਝਿੱਦੜ ਦੇਣੇ ਆ।
ਹਾਂ, ਗਲਾਸ ਚ ਪਾ ਕੇ ਜਾਂ ਗੜਵੀ ਜੋ ਮਰਜ਼ੀ ਚ ਕਿਸੇ ਚ ਪਾ ਕੇ।
ਝਿੱਦੜ ਦੇਣੇ।
ਬਸ ਝਿੱਦੜ ਦੇਣੇ ਆ।
ਜਿੱਦਾਂ ਕਹਿ ਨਹੀਂ ਦਿੰਦੇ, ਉਹ ਝੇਦੜਤਾ ਓਏ।
ਹਾਂ। ਉਹੀ ਉਹਨੂੰ ਝੇਦੜਨਾ ਸੀ ਹੁਣ।
ਜਿੱਦਾਂ ਲੈ ਕਹਿ ਦਿੰਦਾ ਕਈ ਵਾਰ, ਅੱਜ ਮੈਂ ਝੇਦੜਿਆ ਫੜ ਕੇ ਨਿਆਣਾ, ਹੈਂ, ਇਲਤਾਂ ਹੀ ਬਹੁਤ ਕਰਦਾ। ਹੈਂ, ਉਹ ਕੰਮ ਹੋ ਗਿਆ।
ਇਹ ਹੁਣ ਠੰਡੇ ਹੋ ਜਾਣ ਮਾੜੇ ਜਿਹੇ।
ਹਾਂ, ਇਹ ਥੋੜੇ ਜਿਹੇ ਠੰਡੇ ਹੋ ਜਾਣਗੇ, ਫੇਰ ਇਹਨਾਂ ਨੂੰ ਝੇਦੜਦੇ ਆ।
ਹਾਂ, ਫਿਰ ਝੇਦੜਦੇ ਬਾਈ।
ਲਓ ਜੀ, ਆ ਉਹ ਕੜਛੀ ਲੈ ਲਓ, ਕੜਛੀ।
ਕੜਛੀ ਉਹ ਲੈਣੀ ਪੈਣੀ ਭਾਈ, ਮੈਂ ਕਹਿੰਦੀ
ਕੜਛੀ ਘਰੇ ਨਹੀਂ। ਨਹੀਂ, ਕੜਛੀ ਘਰੇ ਨਿਕਲਣਾ ਇਹਨੇ। ਘਿਓ ਆ ਗਿਆ ਜੀ ਆਪਣਾ। ਉਹ ਕੜਛੀ ਦੂਈ ਸਾਈਡ ਨੂੰ ਕਰ ਦੇਣੀ ਤੀ। ਚਲ ਕੋਈ ਨਾ। ਲਓ ਭਾਈ, ਘਿਓ ਆ ਗਿਆ। ਹਾਂ, ਹੁਣ ਲੱਗਿਆ ਰੰਗ ਜਿਹਾ ਬਣਨ ਜਾਂ ਪਿਘਲਿਆ।
ਹੋਰ।
ਬਾਈ, ਇਹ ਗੱਲ ਨੂੰ ਸਾਡੀ ਮਾਤਾ ਦੀ ਸਿਫਤ ਆ, ਕਦੇ ਘੀ ਨਹੀਂ ਟੁੱਟਣ ਦਿੱਤਾ। ਹੈਂ।
ਹੋਰ ਨਾ, ਮੈਂ ਤਾਂ ਘੀ ਬਗੈਰ ਭਾਈ ਕਾਹਦਾ ਉਹ ਹੈ, ਡੰਗਰ ਰੱਖੇ ਦਾ ਕਿਆ ਫਾਇਦਾ?
ਬਿਲਕੁਲ, ਹਾਂ।
ਜਾਂ ਚੀਜ਼ ਮੁੱਲ ਖਾਣੀ ਲੈ ਕੇ ਕੋਈ ਫਾਇਦਾ ਨਹੀਂ।
ਉਹਦਾ ਕੋਈ ਫਾਇਦਾ।
ਘਰ ਦੀ ਜੋੜੋ, ਬਿਲਕੁਲ। ਨਾਲੇ ਖਾਣੇ ਨੂੰ ਵਧੀਆ। ਨਾਲੇ ਭਾਈ ਇਹ ਜੇ ਵਕਤ ਕੰਮ ਸਰ ਜਾਂਦਾ ਆਪਣਾ, ਜਿੱਦਾਂ ਹੁਣ ਘਰ ਦਾ ਹੁਣ ਪੰਜੀਰੀ ਬਣਾਉਣੀ ਹੈ।
ਨਾਲੇ ਮੰਮੀ ਗੱਲ ਪਤਾ ਕਿਆ ਏ, ਮੁੱਲ ਵਾਲੇ ਨਾਲੋਂ, ਮੁੱਲ ਵਾਲਾ ਮੰਨ ਲਾ 3 ਕਿਲੋ, 4 ਕਿਲੋ, ਇਹ 1.5 ਕਿਲੋ।
1.5 ਕਿਲੋ।
ਇੱਕ ਬਰਾਬਰ ਆ।
ਹਾਂ। ਇੰਨਾ ਮੁਕਾਬਲਾ ਨਹੀਂ ਕਰ ਸਕਦੇ, 4 ਕਿਲੋ ਘੀ, 1.5 ਕਿਲੋ ਦਾ ਮੁਕਾਬਲਾ ਨਹੀਂ ਕਰ ਸਕਦੇ।
ਮੁਕਾਬਲਾ ਨਹੀਂ ਕਰ ਸਕਦਾ, ਗੱਲ ਆਹ।
ਘੀ ਦਾ ਫਾਇਦਾ। ਹੋਰ।
ਲਓ ਜੀ, ਘੀ ਆਪਣਾ ਹੁਣ ਐਨ ਘੁਲ ਗਿਆ। ਹੁਣ ਮਾੜੀ ਕੜਾਹੀ ਠੰਡੀ ਹੋਈ ਆ। ਤੇ ਇੱਧਰ ਭਾਈ ਸਾਡਾ ਕੌਣ ਆ ਗਿਆ? ਓ ਤੇਰੀ, ਅੱਜ ਸਾਡੇ ਲੱਡੂ ਨੂੰ ਭਾਈ ਚੜ੍ਹ ਰਿਹਾ ਏ ਬੁਖਾਰ। ਅੱਜ ਥੋੜ੍ਹੀ ਜਿਹੀ ਢਿੱਲੀ ਆ।
ਇਹਨੂੰ ਮਾੜਾ ਠੰਡਾ ਹੋ ਗਏ।
ਉਹਦੇ ਕਰਕੇ ਨਾ ਥੋੜ੍ਹਾ ਜਿਹਾ ਓਪਰਾ ਜਿਹਾ ਕਰਦੀ ਅੱਜ।
ਮੇਰੇ ਕੋਲ
ਨੂਰੂ, ਓ ਨੂਰੇ।
ਇਹ ਟੁੱਟਣ ਆ ਜਾਣੀ ਮਾੜਾ ਬਣੇ ਉਹਦੇ ਵਿੱਚ ਆ ਦੇਖ ਵਿੱਚ।
ਹੈਂ? ਹਾਂ, ਲੈ ਹੁਣ ਤਾਂ ਨਮਕੀਨ ਮੰਗਣਾ ਟੁੱਟਦਾ ਇਹ।
ਹੋਰ?
ਹੈਂ?
ਟੁੱਟਦਾ ਇਹ।
ਘੀ ਤੇ ਭੁੰਨੇ ਤੇ ਹੋ ਜਾਂਦਾ ਨਾ।
ਭੁੰਨੇ ਤੇ, ਹੈਂ? ਨਹੀਂ ਤਾਂ ਚੀੜਾ ਜਿਹਾ ਹੀ ਰਹਿੰਦਾ ਮੰਮੀ। ਮੈਂ ਉੱਥੇ ਖਾਧੇ ਮਾਲਾ ਇੱਕ ਦੋ, ਸ਼ੁਭ ਚੱਕੀ ਫਿਰਦੀ ਤੀ। ਹਾਂ, ਹੁਣ ਤਾਂ ਲੈ।
ਇਹ
ਆ ਐਂ ਟੁੱਟਦੇ ਆ ਨਮਕੀਨ ਮੰਗਣਾ।
ਆ ਲੈ।
ਅੱਛਾ, ਹੁਣ ਇਹਨਾਂ ਨੂੰ ਏਦਾਂ ਮਤਲਬ ਝੇਦਣ ਤੋੜ ਦੇਣਾ?
ਐਂ ਤੋੜ ਦੇਣੇ ਹੈ ਥੋੜੇ ਥੋੜੇ।
ਅੱਛਾ।
ਹਾਂ, ਤਾਂ ਐਵੇਂ ਕਰਿਆ।
ਨਹੀਂ, ਸਾਫ਼ ਤਾਂ ਜਾਂ ਮੂੰਹ ਚ ਆ ਜਾਵੇ ਨਾ, ਫਿਰ ਚੰਗਾ ਜਿਹਾ ਵੀ ਨਹੀਂ ਲੱਗਦਾ।
ਥੋੜਾ ਜਿਹਾ ਉਹ ਮੂੰਹ 'ਚ ਗਾਹਾਂ ਵੀ ਨਹੀਂ ਲੰਘਦਾ।
ਘੁੰਮੀ ਜਾਂਦਾ।
ਬੈਠ ਵਿੱਚ।
ਘੀ ਦਾ ਟੇਸਟ ਆਈ ਜਾਂਦਾ ਵਿੱਚ ਤੇ।
ਹਾਂ।
ਹੋਰ ਤਰ੍ਹਾਂ ਦਾ ਲੱਗੀ ਜਾਂਦਾ।
ਹੁਣ ਇਹਨੇ ਜਦ ਆਪਾਂ ਪੰਜੀਰੀ ਵਿੱਚ ਪਾਉਣਾ, ਇਹਨੇ ਘੀ ਇਹਨਾਂ ਨੇ ਛੱਡ ਦੇਣਾ ਜਿਹੜਾ ਆਪਾਂ ਪਾਇਆ ਵਿੱਚ, ਹਾਂ। ਵਿੱਚ ਰਲ ਜਾਣਾ ਘੀ ਹੁਣ ਪੰਜੀਰੀ ਦੇ।
ਅੱਛਾ।
ਹਾਂ, ਆ ਦੇਖ, ਆਹ ਮੈਂ ਹਜੇ ਤੇਰੇ ਆਉਣ ਤੋਂ ਪਹਿਲਾਂ ਆ ਬਦਾਮ ਥੋੜੇ ਜਿਹੇ, ਕਾਜੂ ਉਹ ਕਰ ਲਏ।
ਹਾਂ। ਤੋੜ ਲਏ।
ਤੋੜ ਲਏ ਥੋੜੇ ਥੋੜੇ।
ਟੁਕੜੇ ਕਰ ਲਏ।
ਹਾਂ।
ਠੀਕ ਹੈ।
ਆ ਵੀ ਇਹ ਥੋੜੇ ਜਿਹੇ ਕਰੇ ਆ ਮੈਂ ਕਿਹਾ, ਆ ਦੇਖ।
ਅੱਛਾ, ਠੀਕ ਹੈ।
ਬਾਕੀ ਹੋਰ ਤਾਂ ਲਵਪ੍ਰੀਤ ਤੇ ਕਰਾ ਲੂੰਗੀ।
ਠੀਕ ਆ, ਠੀਕ ਆ।
ਦਾਖਾਂ ਵੀ।
ਦਾਖਾਂ ਵੀ ਤੋੜ ਲੀਆਂ।
ਹਾਂ।
ਵਾਹ ਵੀ ਵਾਹ।
ਅੱਧ ਅੱਧ ਕਰ ਲਿਆ।
ਮੈਂ ਭਾਈ ਦੁੱਧ ਪਾ ਕੇ ਆਇਆ, ਮੇਰੇ ਆਂਦਿਆਂ ਨੂੰ ਮੰਮੀ ਨੇ ਕੰਮ ਖਿੱਚਤਾ।
ਮੈਨੂੰ ਆਇਆ ਤਾਂ ਵੀ ਫਿਰ ਜਾਣਾ, ਫਿਰ ਲੇਟ ਹੁੰਦਾ ਨਹੀਂ।
ਹਾਂ, ਬਿਲਕੁਲ। ਤੇ ਭੈਣਾਂ ਵੀ।
ਮੈਂ ਤਾਂ ਹੋਰ ਪਈਆਂ ਸਮਾਨ।
ਹਾਂ।
ਪਰ ਉਹ ਮੰਮੀ, ਉਹ ਕਹਿੰਦੀ ਮੰਮੀ ਥੋੜੀ ਬਣਾਈ ਹੈ ਹਿਸਾਬ ਦੀ।
ਅੱਛਾ।
ਹਾਂ, ਵੀ ਸਾਰੀ ਨਾ ਬਣਾਈ ਹੈ, ਥੋੜੀ ਹਿਸਾਬ ਦੀ ਬਣਾ ਲੈ।
ਅੱਧੀ ਕੁ ਦੁਬਾਰਾ ਰਲਾ ਲੂੰਗੇ, ਹਾਂ, ਜਦ ਆਹ ਵਾਲੀ।
ਦੂੰਗੇ, ਅੱਧਾ ਸਮਾਨ ਹੁਣ ਪਾ ਦੇਣਾ। ਅੱਧਾ ਗਾਹਾਂ ਪਾ ਦੂੰਗੇ।
ਜਦ ਆ ਮੰਨ ਲਓ ਹੁਣ ਆਹ ਖਾ ਹੋ ਗਈ, ਅੱਧਾ ਕੁ ਫਿਰ ਦੁਬਾਰਾ ਰਲਾ ਲੂੰਗੇ।
ਹਾਂ। ਦੁਬਾਰਾ ਰਲਾ।
ਠੀਕ ਨੀ?
ਹੋਰ, ਹਾਂ।
ਏਦਾਂ ਕਰ ਲਓ।
ਕਰਨਾ ਹੈ।
ਕਿਉਂਕਿ ਬਾਈ ਜੀ ਇਹ ਜਿਹੜੀਆਂ ਚੀਜ਼ਾਂ ਨਾ, ਇਹ ਬਹੁਤੀਆਂ ਨਹੀਂ ਖਾ ਹੁੰਦੀਆਂ, ਤਾਂ ਕਰਕੇ ਇਹ ਮਤਲਬ ਥੋੜਾ ਰਲਾਇਆ ਬਾਈ ਠੀਕ ਰਹਿੰਦਾ। ਪਹਿਲਾਂ ਥੋੜਾ ਰਲਾ ਲਓ, ਥੋੜਾ ਜਿਹਾ ਫਿਰ।
ਤੇਜ਼ ਨੂੰ।
ਆਪਣੇ ਵੱਲ ਨੂੰ ਮੰਮੀ। ਹਾਂ, ਹੋ ਗਈ ਤੇਜ਼, ਹੋ ਗਈ ਬਸ। ਇਹ ਹੁਣ ਆਟਾ ਇਹਦੇ ਚ ਪਾ ਲੈਣਾ।
ਆਟਾ ਭੁੰਨਣਾ ਇਹ 'ਚ।
ਅੱਛਾ।
ਆਟਾ ਭੁੰਨ ਕੇ, ਉਹ ਬੜੀ ਕੜਾਹੀ ਆ, ਉਹਦੇ ਵਿੱਚ ਢੇਰੀ ਕਰ ਲੈਣਾ ਸਾਰਾ ਸਮਾਨ ਪਾ ਕੇ ਨਾ ਭੁੰਨ ਕੇ।
ਹਾਂ। ਠੀਕ ਆ।
ਉਹ 'ਚ ਢੇਰੀ ਕਰ ਲੈਣਾ।
ਅੱਛਾ।
ਨਹੀਂ, ਅੱਵਲ ਮੈਂ ਉਹ 'ਚ ਭੁੰਨ ਸਕਦੀ ਹਾਂ ਮੈਂ ਵੈਸੇ। ਪਰ ਮੇਰੀ ਸਲਾਹ ਵੀ ਉਹ 'ਚ ਢੇਰੀ ਕਰ ਲਵਾਂ ਇਹਨੂੰ।
ਦੇਖ ਲਓ ਜਿੱਦਾਂ ਤੁਹਾਨੂੰ ਠੀਕ ਲੱਗਦਾ। ਫੇਰ ਉਹਨੂੰ ਹੁਣ ਗਰਮ ਹੋਣ ਨੂੰ ਫੇਰ ਟਾਈਮ ਲੱਗ ਜਾਣਾ, ਹੁਣ ਇਹ ਗਰਮ ਹੋਈ ਵੀ ਆ।
ਫਿਰ ਆਏਂ ਆ ਬਿੰਦੇ।
ਹਾਂ।
ਫਿਰ ਢੇਰੀ ਤਾਂ ਸਾਨੂੰ ਫੇਰ ਉਹ 'ਚ ਕਰਨਾ ਪੈਣਾ, ਇਹ 'ਚ ਪੂਰਾ ਹੋਣਾ ਨਹੀਂ ਫਿਰ।
ਫੇਰ ਪਹਿਲਾਂ ਹੀ ਉਹੀ ਧਰਨੀ ਤੀ ਆਪਾਂ।
ਮੈਂ ਫਿਰ ਐਂ ਤਾਂ ਮੈਂ ਕਿਹਾ ਉਹ ਚੱਲ ਭੁੰਨ ਲਈ ਥੋੜੀ ਥੋੜੀ ਚੀਜ਼ਾਂ ਜਿਹੜੀ ਪਈਆਂ ਏ।
ਚੱਲ ਦੇਖ ਲਓ ਕਿੱਦਾਂ ਕਰਨਾ, ਲਿਆਓ ਫਿਰ ਚੱਕ ਕੇ।
ਬਾਅਦ ਚ ਰਲਾਉਣੀ ਆ ਉਹ ਕਰਕੇ।
ਜਿੱਦਾਂ ਮਰਜ਼ੀ ਕਰ ਲਓ। ਲਓ ਜੀ, ਭੱਠੀ।
ਢੇਰੀ ਕਰ ਲੂੰਗੇ, ਉਹ ਚ ਰਲਾ ਲੂੰਗੀ ਫਿਰ।
ਹਾਂ, ਭੱਠੀ ਨੇ ਸਾਡਾ ਸਾਥ ਬਹੁਤ ਦਿੱਤਾ ਇਹਨੇ।
ਹੋਰ ਅਜੇ ਦੇਣੇ ਨੂੰ ਕਹਿੰਦੇ ਤੇ ਅਸੀਂ ਦਿੱਤੇ ਨੀ। ਅਸੀਂ ਉਹ ਜਿਹੜੇ ਉਹ ਖਾਧੇ ਤੇ ਜਦ ਕਚੌਰੀਆਂ ਬਣਾਈਆਂ ਤੀਆਂ।
ਹਾਂ।
ਅਸੀਂ ਕਿਹਾ ਚੱਲ ਦੇ ਦੂੰਗਾ ਭੱਠੀ।
ਹਾਂ।
ਮੈਂ ਕਿਹਾ ਚੱਲ ਅਜੇ ਪੰਜੀਰੀ ਬਣਾਉਣੀ ਨੂੰ ਰੱਖ ਏ ਲੈਂਦੇ।
ਰੱਖ ਏ ਲੈਂਦੇ ਭਾਈ, ਹਾਂ।
ਗਾਹਾਂ ਹੀ ਦੇ ਦੂੰਗਾ ਭਾਈ।
ਬਿਲਕੁਲ।
ਇਹ ਵੀ ਕੰਮ ਹੋ ਜਾਊਗਾ।
ਹਾਂ, ਇਹ ਤਾਂ ਹੈ।
ਬਾਅਦ ਚ ਦੇ ਦੂੰਗੇ, ਕਿਹੜਾ ਦੂਏ ਹੋਰ ਦੀ, ਆਪਣੇ ਵਿੱਚ ਤੇ ਹੀ ਆ।
ਹਾਂ, ਇਹ ਸਾਡੀ ਘਰ ਦੀ ਉਹ ਸਮਝ ਲਓ।
ਹਾਂ, ਹੋਰ ਕਿਆ, ਉਧਰ ਪਈ ਕਿ ਇੱਧਰ ਪਈ। ਜਾਣੀ ਐ ਵੀ ਮੌਕੇ 'ਤੇ ਲੋੜ ਪੈਂਦੀ ਰਹਿੰਦੀ ਸਾਰਿਆਂ ਨੂੰ।
ਬਿਲਕੁਲ, ਬਿਲਕੁਲ, ਹਾਂ।
ਵੀ ਉਹਦੇ ਕਰਕੇ ਚੱਲ ਐ ਵੀ ਅਗਲੇ ਦੀ ਪਹੁੰਚਾ ਦੋ।
ਹਾਂ।
ਫਿਰ ਵੀ ਲੋੜ ਪੈਂਦੀ ਰਹਿੰਦੀ ਹੈ।
ਇਹ ਤਾਂ ਹੈ।
ਚੱਲ ਹੁਣ ਆਹ ਕੰਮ ਕਰਕੇ ਪਹੁੰਚਾ ਦੂੰਗੇ ਭਾਈ।
ਬਿਲਕੁਲ, ਬਿਲਕੁਲ। ਲਓ ਜੀ, ਘੀ ਹੋ ਗਿਆ ਹੁਣ ਗਰਮ, ਹੁਣ ਇਹਦੇ 'ਚ ਆਪਾਂ ਪਾਉਣਾ ਆਟਾ।
ਹਾਂ।
ਪਹਿਲਾਂ ਪਤਾ ਕਿੱਦਾਂ ਲੱਗੂ ਮੰਮੀ ਬਈ ਇਹ ਗਰਮ ਹੋ ਗਿਆ ਐਨ ਪੂਰਾ?
ਬਸ ਹੁਣ ਲੱਗ ਏ ਜਾਣਾ ਪਤਾ।
ਥੋੜਾ ਜਿਹਾ ਘੀ ਪਾ ਲੈਣਾ ਹੈ ਨਾ, ਉਹ ਸੌਰੀ, ਆਟਾ।
ਨਾ, ਨਾ, ਉਹ ਵੈਸੇ ਤਾਂ ਨਹੀਂ ਆਟਾ, ਇਹ ਤਾਂ ਮੂੰਹ ਪਾ ਕੇ ਦੇਖੀ ਸੀ।
ਅੱਛਾ।
ਇਹ ਤਾਂ ਊਂ ਦੇਖੀ ਸੀ ਪਾ ਕੇ ਮੈਂ।
ਹਾਂ।
ਲੱਗ ਜਾਣਾ ਭੁੰਨ ਹੋਣਾ।
ਬਹੁਤ ਗਰਮ ਆ ਘੀ ਤਾਂ ਵਿੱਚ ਤੇ, ਉਹ ਦੇਖੋ, ਘੀ ਤਾਂ ਹਿੱਲਦਾ ਵਿੱਚ।
ਤੇ ਲਓ ਜੀ ਭਾਈ, ਆਟਾ ਆਪਾਂ ਨੇ ਹੁਣ ਪਾ ਲਿਆ ਘਿਓ ਦੇ ਵਿੱਚ। ਡਲੀਆਂ ਜਿਹੀਆਂ ਕਾਹਤੇ ਬਣ ਗਈਆਂ ਮੰਮੀ ਦੀਆਂ?
ਘਿਓ ਪਾਣੇ ਕਰਕੇ ਹੋ ਗਿਆ।
ਸਾਰਾ ਪਾ ਦੇਣਾ ਹੈ?
ਨਾ।
ਹਾਂ।
ਦੇਖ ਕੇ ਪਾਉਣਾ।
ਲਓ ਜੀ, ਹੁਣ ਪੈ ਗਿਆ ਆਪਣਾ ਆਟਾ। ਭਾਈ ਦੇਖੋ ਅੱਜ ਪੰਜੀਰੀ ਕਿਵੇਂ ਬਣਦੀ ਆ ਫਿਰ।
ਇਹ ਉਹ ਹੋ ਗਿਆ ਨਾ।
ਘੀ ਇਹ ਬਹੁਤ ਜ਼ਿਆਦਾ ਗਰਮ ਹੋ ਗਿਆ। ਮੈਂ ਫੁੱਟ ਗਈਆਂ ਡਲੀਆਂ, ਮਾੜਾ ਮੋਟਾ ਜੇ ਰਹਿ ਵੀ ਗਿਆ, ਹੋ ਜਾਣੀਆਂ। ਜਾਂ ਹਜੇ ਤਾਂ ਵਿੱਚ ਘੁੰਮਣੀ ਆ ਕੜਛੀ ਚੰਗੀ ਤਰ੍ਹਾਂ, ਐਨ ਹੋ ਜਾਣੀ ਜਦ ਤੱਕ ਤਾਂ। ਆਟੇ ਦਾ ਮੰਮੀ ਆਈਡੀਆ ਜਾਂ ਫਿਰ ਕਿੱਕਣਾ ਲੱਗਦਾ ਵੀ ਕਿੰਨਾ ਕੁ ਪਾਉਣਾ ਹੈ ਆਈਡੀਆ ਆਟਾ?
ਮੈਂ ਬਸ ਤੱਕ ਨਾਲ ਪਾ ਲੈਂਦੀ ਆ, ਮੈਂ ਨਹੀਂ ਮਿਣ ਮੁਣ ਕੇ ਪਾਉਂਦੀ।
ਅੰਦਾਜ਼ੇ ਜੇ ਨਾਲੇ ਪਾ ਲੈਣਾ। ਠੀਕ ਆ। ਤੇ ਹਾਂ, ਹਾਂ, ਹਾਂ।
ਦੇਖਿਆ ਹੁਣ ਆਪਣੇ ਹਿਸਾਬ ਨਾਲ।
ਆ ਹੁਣ ਮਤਲਬ ਕਈ ਵਾਰ ਪੰਜੀਰੀ ਰਲਾਈ ਵੀ ਆਈਡੀਆ ਜਿਹਾ ਹੋ ਗਿਆ।
ਹੋਰ, ਹੋਰ।
ਠੀਕ ਆ, ਠੀਕ ਆ।
ਪੰਜੀਰੀ, ਪਿੰਨੀਆਂ, ਪੰਜੀਰੀ। ਆਪਣੇ ਜੀ ਪਤਾ ਲੱਗ ਜਾਂਦਾ ਵੀ ਇੰਨੀ ਕੁ ਚੀਜ਼ ਵਿੱਚ ਇੰਨੇ ਕੁ, ਉਹਦੇ ਵਿੱਚ ਆ ਇੰਨਾ ਕੁ ਚਾਹੀਦਾ।
ਇੰਨਾ ਕੁ ਪੈਂਦਾ ਭਾਈ ਸਮਾਨ। ਠੀਕ ਆ।
ਲੈ,
ਲਓ ਜੀ, ਐਨ ਡਲੀਆਂ ਡੁਲੀਆਂ ਜਿਹੀਆਂ ਫੁੱਟ ਗਈਆਂ। ਇਹ ਤਾਂ ਚਾਹ ਜੀ ਬਣ ਗਈ। ਹੈ ਮੰਮੀ?
ਥੋੜਾ ਜਿਹਾ ਹੋਰ ਪਾ, ਹੈਂ?
ਇਹ ਤਾਂ ਚਾਹ ਬਣ ਗਈ।
ਚਾਹ ਬਣ ਗਈ? ਚੱਲ ਤਾਂ ਵੀ ਠੀਕ ਹੈ। ਮੈਨੂੰ ਚਾਹ ਲੱਗਦੀ ਜੇ।
ਪਾਪਾ ਜੀ ਨੇ ਦੇਖ ਲੈਣਾ, ਪਾਈ ਯਾਰ ਘੁੱਟ ਕੇ ਚਾਹ ਦਾ, ਕੜਾਹੀ 'ਚ ਚਾਹ ਬਣਾਈ ਅੱਜ।
ਹਾਏ ਦੇਖ ਲੈ, ਲੈ। ਹੈਗੀ ਕੋਈ ਡਲੀ?
ਲਓ ਬਾਈ, ਦੇਖੋ ਚਾਹ ਹੀ ਲੱਗਦੀ ਆ। ਹੈਂ?
ਚਾਹ ਵਰਗਾ ਰੰਗ।
ਹੋਰ ਕਿਆ?
ਚਾਹ ਵਰਗਾ ਰੰਗ, ਪਾਪੇ ਦਾ ਮੌਜ ਆ, ਇਹਨੇ ਕਹਿਣਾ ਬੱਲੇ ਬੱਲੇ ਆ ਚਾਹ ਬਣਾਈ ਐ।
ਚਾਹ ਅੱਜ ਕੜਾਹੀ 'ਚ ਬਣਾਈ ਆ। ਹਾਂ।
ਹੋਰ?
ਹਾਂ। ਲਓ ਜੀ, ਬਣ ਗਈ ਗੱਲ। ਹੁਣ ਆਪਣਾ ਆਟਾ ਤਾਂ ਪੈ ਗਿਆ, ਬਾਕੀ ਸਮਾਨ ਹੁਣ ਸਾਰਾ ਨਾਲ ਦੀ ਨਾਲ ਪਾਈ ਜਾਣਾ ਮੰਮੀ, ਹੈਂ?
ਹਾਂ, ਨਹੀਂ ਤੇ ਭੁੰਨੇ ਤੇ ਬਾਅਦ ਨਾ। ਲਵਪ੍ਰੀਤ, ਆ ਜਾ ਮਾੜਾ ਜਿਹਾ ਇੱਧਰ ਨੂੰ, ਮੁੰਡੇ ਨੂੰ ਮਾੜਾ ਜਿਹਾ ਨੂਰ ਨੂੰ ਸਾਂਭ ਲਓ 2 ਮਿੰਟ।
ਲਓ ਜੀ ਭਾਈ, ਆਟਾ ਹੁਣ ਐਨ ਚੰਗੀ ਤਰ੍ਹਾਂ ਭੁੰਨ ਲੈਣਾ ਮੰਮੀ ਇਹਦੇ ਚ, ਹੈਂ?
ਐਨ ਜੇ ਦੇਖਿਆ ਨਾ ਹੁਣ।
ਜਾਂ ਖੁਸ਼ਬੂ ਜੀ ਆਉਣ ਲੱਗ ਗਈ।
ਆਉਣ ਲੱਗ ਗਈ, ਹਾਂ।
ਜਿੱਦਾਂ ਆਪਾਂ ਦੇਗ ਬਣਾਉਂਦੇ ਆ।
ਹੋਰ, ਹੋਰ, ਹਾਂ।
ਠੀਕ ਆ।
ਫੇਰ ਇਹਦੇ ਵਿੱਚ ਪਾ ਦੇਣਾ ਸਮਾਨ।
ਹਾਂ, ਇਹ ਉਧਰ ਭਾਈ ਮਖਾਣੇ ਝੇਦੜ ਹੋ ਰਹੇ ਆ।
ਮਨਕੀਰਤ ਨੂੰ ਉਰੇ ਖੜਾ ਦੋ ਮਾੜਾ ਜਿਹਾ।
ਉਧਰ ਨੂਰ ਬਾਲੀਆਂ ਝੇਦੜ ਰਹੀ ਆ। ਬਾਲੀਆਂ ਕੇ ਖੇਲੀ ਜਾਂਦੀ ਆ।
ਬਾਲੀਆਂ ਕਿ ਉਹ ਨਹੀਂ ਛੱਡਦਾ ਮੇਰੀ ਬਾਲੀ।
ਉਹ ਗੱਲ ਆਏ ਆ, ਅੱਜ ਥੋੜੀ ਜਿਹੀ ਢਿੱਲੀ ਆ, ਇਹਨੂੰ ਬੁਖਾਰ ਚੜਦਾ ਅੱਜ, ਤਾਂ ਕਰਕੇ ਨਾ ਗੋਦੀ ਤੇ ਨਹੀਂ ਉਤਰ ਰਹੀ।
ਹੋਰ ਅੱਜ ਨਹੀਂ ਉਤਰਦੀ ਗੋਦੀ ਤੇ।
ਰਿਹਾੜ ਜਿਹਾ ਕਰੀ ਜਾਂਦੀ ਆ। ਤੇ ਉਧਰ ਮਖਾਣੇ। ਲਓ ਜੀ, ਹੁਣ ਭਾਈ ਮਖਾਣੇ ਹੱਥ ਗੈਲ ਤਾਂ ਲੱਗ ਜਾਣਾ ਬਹੁਤ ਟਾਈਮ। ਹੁਣ ਫਿਰ ਦੂਆ ਹੀ ਦੇਸੀ ਓ ਕੰਮ ਚੱਲੂ, ਵੇਲਣਾ ਹੀ ਨਾ, ਘੋਟਣਾ ਹੀ ਚੱਲੂ।
ਘੋਟਣਾ ਹੀ ਚੱਲੂ।
ਆਹ ਕੰਮ ਲੋਟ ਆ, ਇਹਦੇ ਕੋਲ 5 ਮਿੰਟ 'ਚ ਹੋ ਜਾਣੇ। 5 ਮਿੰਟ ਵੀ ਜ਼ਿਆਦਾ ਹੀ ਆ, 2 ਮਿੰਟ ਲੱਗਣੇ।
ਬਸ ਇੱਕ ਦੋ ਸੱਟਾਂ ਵੱਜਦੀ ਜਦੇ ਹੋਈ ਜਾਂਦਾ ਇਹ।
ਜੇ ਮਖਾਣੇ ਪਾ ਦੋ ਸਾਫ਼ ਤੇ ਫੇਰ ਨਹੀਂ ਚੰਗੇ ਜੇ ਲੱਗਦੇ।
ਹੋਰ, ਉਹ ਮੂੰਹ 'ਚ ਆਈ ਜਾਣੇ ਫੇਰ ਟੇਢੇ।
ਹਾਂ, ਲਓ ਭਾਈ, ਮਖਾਣੇ ਐਕਣਾ ਪਾਏ ਵੀ ਵਧੀਆ ਲੱਗਦੇ ਆ।
ਆਹ ਵੀ ਹੋ ਗਿਆ ਭਾਈ।
ਬਣ ਗਈ ਗੱਲ। ਇੱਧਰ ਆ ਵੀ ਚਾਹ ਵੀ ਐਨ ਪੂਰੀ ਤਿਆਰ ਹੋ ਗਈ। ਠੀਕ ਨੀ?
ਹੋਰ, ਚਾਹ ਵੀ ਤਿਆਰ ਹੋ ਗਈ, ਬਸ ਇਹਦੇ ਵਿੱਚ ਸਮਾਨ ਪਾਉਣਾ ਹੁਣ।
ਆਟਾ ਭੁੰਨ ਹੋ ਗਿਆ ਪੂਰਾ, ਐਨ ਦੇਖ ਲਓ, ਰੰਗ ਪੂਰਾ ਬਣ ਗਿਆ।
ਹੋਰ।
ਕੌਫੀ ਬਣ ਗਈ, ਕੌਫੀ ਕੌਫੀ ਕਲਰ ਹੋ ਗਿਆ ਪੂਰਾ।
ਬਸ ਹੁਣ ਇਹਦੇ ਵਿੱਚ ਸਮਾਨ ਪਾ ਕੇ ਰਲਾਉਣਾ।
ਬੰਦੇ ਮੰਮੀ ਮੈਂ ਦੇਖਿਆ ਜੇ ਆਹ ਕਰਨਾ ਨਾ, ਬਣਾਉਣੀ ਆ ਪੰਜੀਰੀ, ਬੰਦੇ ਤਿੰਨ ਚਾਰ ਚਾਹੀਦੇ ਹਨਾ।
ਹੋਰ ਹੋਰ, ਤਾਂ ਹੀ ਮੈਂ ਕਹਿੰਦੀ ਵੀ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ।
ਹਾਂ, ਤਾਂ ਗੱਲ ਬਣਦੀ ਆ, ਤਿੰਨ ਚਾਰ ਬੰਦੇ ਚਾਹੀਦੇ ਆ।
ਇਕੱਲੇ ਬੰਦੇ ਦਾ ਕੰਮ ਨਹੀਂ ਨਾ ਹੈਗਾ ਇਹ।
ਹਾਂ, ਤੇ ਭਾਈ ਭੈਣਾਂ ਵੀ ਸਾਡੀਆਂ ਆ ਰਹੀਆਂ ਏ ਤਿੰਨੇ। ਅੱਜ ਅਸੀਂ ਰੌਣਕ ਲਾ ਦੇਣੀ ਮਾਲਾਂ 'ਚ ਜਾ ਕੇ। ਹੈਂ, ਲਓ ਜੀ, ਆਹ ਆ ਗਏ ਆਪਣੇ ਚਾਰੇ ਮਗਜ।
ਹਾਂ, ਇਹ ਚਾਰੇ ਮਗਜ ਆ।
ਚਾਰੇ।
ਆਹ ਕਾਜੂ ਹੋ ਗਏ।
ਕਾਜੂ ਆ ਗਏ।
ਅੱਛਾ, ਇਹ ਹੋ ਗਏ।
ਆਹ ਆ ਗਈਆਂ ਦਾਖਾਂ। ਇਹ ਅਸੀਂ ਹੁਣ ਹਜੇ 2 ਕੁ ਕਿਲੋ ਰਲਾਣਾ ਘੀ, ਹੈ ਨਾ ਮੰਮੀ? ਬਾਕੀ ਭਾਈ ਬਾਅਦ ਚੋਂ ਰਲਾ ਲਾਂਗੇ ਜਦ ਇਹ ਖਾ ਹੋ ਗਿਆ।
ਮੇਰਾ ਘੀ ਤਾਂ ਹਜੇ ਤੱਕ ਨਹੀਂ ਮੁੱਕਿਆ।
ਹਾਂ।
ਐਹੀ ਪਿਆ ਉਹ।
ਫੇਰ ਖਾਣਾ ਦਾ ਖਾਂਦੇ ਤਾਂ ਹੈ ਨਹੀਂ।
ਜਦ ਨੂੰ ਤਾਂ ਗਰਮੀਆਂ ਆ ਗਈਆਂ।
ਲੈ ਲੈ। ਲਓ ਭਾਈ, ਘੀ ਦੀ ਤਿਆਰੀ ਜੋਰਾਂ ਸ਼ੋਰਾਂ ਤੇ।
ਤੁਸੀਂ
ਦੀਦੀ ਨੂੰ ਕਹਿ ਬਾਈ ਨੂੰ ਫੋਨ ਕਰ ਲਵੇ।
ਫੋਨ ਕਰ ਲਓ ਨੂਰ ਦੇ ਪਾਪਾ ਨੂੰ।
ਇੰਨਾ ਕੁ ਪਾ ਦੇਣੀ ਸਮਾਨ ਇਹ ਵੀ।
ਹਾਂ, ਇਹ ਕਿਆ ਹੈ ਮੰਮੀ? ਇਹ ਭਾਈ ਪਤਾ ਨਹੀਂ ਹੁਣ ਇਹ।
ਸੁੰਢ ਲੱਗਦੀ ਮੈਨੂੰ। ਨਹੀਂ ਹੈ, ਕਿਆ ਹੈ, ਮੁਸ਼ਕ ਜੀ ਤੇ ਪਤਾ ਲੱਗਦਾ, ਖੁਸ਼ਬੂ ਤੇ।
ਖੁਸ਼ਬੂ ਤੇ।
ਆਹ ਸੌਂਫ ਹੈ।
ਆਹ ਸੌਂਫ ਆ।
ਕਿ ਜਵੈਣ ਹੈਂ?
ਆ ਵੀ। ਸੁੰਢ ਆ।
ਸੁੰਢ ਹੈ ਨਾ?
ਸੁੰਢ ਆ। ਤੇ ਲਓ ਜੀ, ਐਂਟਰੀ ਹੋ ਗਈ ਇੱਧਰ ਪਨਿਆਲੀ ਵਾਲਿਆਂ ਦੀ ਭਾਈ।
ਸੁੰਢ ਆ।
ਲੈ।
ਹੈਂ, ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਪਾ ਲਈ ਫਿਰ, ਹਾਂ।
ਇਹਨਾਂ ਨੂੰ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਜੀ ਸਾਰਿਆਂ ਨੂੰ, ਉਮੀਦ ਕਰਦੇ ਹੋਵੋਗੇ ਸਾਰੇ ਤੁਸੀਂ ਠੀਕ ਹੋਵੋਗੇ, ਆਪਣੀ ਚੜ੍ਹਦੀ ਕਲਾ ਵਿੱਚ ਹੋਵੋਗੇ।
ਠੀਕ ਆ ਜੀ। ਹਾਂ ਜੀ, ਪ੍ਰਾਹੁਣਾ ਸਾਹਿਬ ਠੀਕ ਆ ਜੀ?
ਵਧੀਆ, ਵਧੀਆ, ਵਧੀਆ।
ਲੈ ਭਾਈ, ਆਹ ਦੇਖ ਲੈ ਹੁਣ।
ਲਓ ਜੀ।
ਹੋ ਗਈ ਹੈ ਨਾ ਇਹ?
ਹੋ ਗਏ, ਬਸ ਹੋ ਗਏ।
ਮਖਾਣੇ ਤਾਂ ਗਏ ਹੋ ਆਪਣੇ। ਹੈਂ? ਹਾਂ, ਥੋੜੇ ਥੋੜੇ ਰਹਿ ਗਏ ਮਾੜੇ ਮਾੜੇ, ਉਹ ਵੀ ਕਰ ਦੇਣਾ।
ਚੱਲ ਕੋਈ ਨਾ, ਇੰਨੇ ਨਹੀਂ ਹੈ, ਇੰਨੇ ਦਾ ਤਾਂ ਕੋਈ ਚੱਕਰ ਨਹੀਂ ਹੈ।
ਚੰਗੀ ਤਰ੍ਹਾਂ ਕਰ ਦੋ ਐਨ।
ਆਹ ਤਾਂ ਰਹਿਣ ਤਾਂ ਨਹੀਂ ਪਾਣੀ ਨੂੰ ਫਿਰ।
ਇਹ ਕਿਆ ਹੈ?
ਗੂੰਦ ਰਹਿਣ ਦਿੰਨੀ ਆ।
ਗੂੰਦ?
ਹਾਂ, ਚਾਰੇ ਗੂੰਦ ਜਿਹੜੇ।
ਥੋੜੀ ਜਿਹੀ।
ਉਹ ਕਹਿੰਦੀ ਵੀ ਘੱਟ ਪਾਇਓ, ਗਰਮ ਉਹ ਹੈ ਨਾ ਹੁਣ।
ਨੂਰ।
ਪਾ ਦੇਵਾਂ ਥੋੜਾ ਥੋੜਾ?
ਪਾ ਦੇ, ਹੁਣ ਤਾਂ ਸਰਦੀਆਂ ਆ ਗਈਆਂ, ਹੁਣ ਕਿਹੜਾ
ਮੰਮੀ, ਹੁਣ ਤਾਂ ਠੰਡ ਆ ਗਈ।
ਹਾਂ।
ਹੁਣ ਨਹੀਂ ਕੋਈ ਚੱਕਰ ਹੈਗਾ।
ਗਰਮੀਆਂ 'ਚ ਹੁੰਦਾ ਹੈ ਵੀ ਘੱਟ ਪਾ ਲਓ।
ਹਾਂ।
ਥੋੜਾ ਥੋੜਾ ਪਾ ਦੇਵਾਂ, ਸਾਰੇ ਹੀ ਪਾਵਾਂ?
ਥੋੜਾ ਜਿਹਾ ਰੱਖ ਲਾ।
ਬਸ ਇੰਨਾ ਕੁ ਰੱਖ ਲਓ।
ਆਹ ਮੰਮੀ, ਪਾ ਲਈ ਖਸਖਸ ਕਿਆ ਹੈ?
ਪਾ ਲਈਏ, ਜਿਹੜੀ ਥੋੜੀ ਹੈ ਸਮਝ ਲਾ, ਪਾ ਲਈ ਮੈਂ ਸਮਾਨ।
ਆਹ ਤਾਂ ਲਿਫਾਫੇ ਚੋਂ ਕੱਢਿਆ ਮੈਂ।
ਇਹ ਸਾਰਾ ਕੁਛ ਹੁੰਦਾ ਜਿਹੜਾ।
ਇਹ ਗੂੰਦ ਮੇਨ ਚੀਜ਼ ਹੁੰਦੀ ਹੈ।
ਇਹ ਦੇ ਦੇ।
ਹੈਂ?
ਇਹ ਗੂੰਦ ਵਗੈਰਾ ਤਾਂ ਮੇਨ ਹੈ ਚੀਜ਼ਾਂ।
ਹਾਂ।
ਥੋੜਾ ਥੋੜਾ ਪਾ ਲੈਣੇ।
ਇਹੀ ਤਾਂ ਮੈਂ ਤਾਂ ਦੀਦੀ ਜਾ ਕੇ ਨਾ ਉਹਨਾਂ ਨੂੰ ਐਂ ਕਹਿ ਤਾ ਬਖਤੌਰ ਮਲਦਿਆਂ ਨੂੰ, ਮੈਂ ਕਿਹਾ ਜੀ ਵੀ ਪ੍ਰੈਗਨੈਂਸੀ ਤੇ ਬਾਅਦ ਹੁਣ ਘਿਓ ਰਲਾਉਣਾ, ਵੀ ਬੱਚਾ ਫੀਡ ਲੈਂਦਾ ਏ, ਵੀ ਬਹੁਤਾ ਜ਼ਿਆਦਾ ਗਰਮ ਨਾ ਹੋਵੇ ਸਮਾਨ।
ਇਹ ਤਾਂ ਪਾ ਲਿਆ ਮੈਂ।
ਉਹਨਾਂ ਨੂੰ ਫਿਰ ਉਹਨਾਂ ਦਾ ਤਾਂ ਰੋਜ਼ ਦਾ ਕੰਮ ਆ।
ਉਹਨਾਂ ਦਾ ਤਾਂ ਰੋਜ਼ ਦਾ ਹੀ ਕੰਮ ਆ, ਉਹਨਾਂ ਨੂੰ ਸਭ ਪਤਾ ਵੀ
ਨਿੱਕੇ ਉਹ ਕੜਾਹੀ ਕਰੇ।
ਬਿਲਕੁਲ, ਹਾਂ, ਉਹਨਾਂ ਨੇ ਆਪਣੇ ਹਿਸਾਬ ਗੱਲ ਮਤਲਬ ਜੋ ਉਹਨਾਂ ਨੂੰ ਠੀਕ ਲੱਗਿਆ ਉਹ ਪਾਤਾ ਉਹਨਾਂ ਨੇ।
ਖਸਖਸ ਪਾਤੀ।
ਲਓ ਜੀ, ਆ ਗਈ ਸਾਡੀ ਹੁਣ ਖਸਖਸ ਤੇ
ਹੋ ਗਿਆ ਦੂਆ।
ਮਗਜ ਪਾ ਲਈ।
ਆ ਆ ਗਿਆ ਸਾਰਾ ਸਮਾਨ ਹੁਣ। ਲਓ ਜੀ, ਖਸਖਸ।
ਪਾ ਲਈ। ਹੁਣ ਪਾ ਦੇਵਾਂ ਚਾਰੇ ਗੂੰਦ।
ਚਾਰੇ ਗੂੰਦ।
ਆਹ ਜਵੈਣ, ਸੌਂਫ।
ਹਾਂ।
ਔਰ
ਇਹਦਾ ਨਹੀਂ ਪਤਾ ਲੱਗਦਾ।
ਜਵੈਣ ਲੱਗਦੀ ਆ। ਆਹ ਦੇਖ।
ਓਏ, ਇੱਕ ਆਈਟਮ ਦਾ ਪਤਾ ਨਹੀਂ ਲੱਗਦਾ ਕਿਆ ਹੈ। ਵੀ ਖਾ ਕੇ ਦੇਖ।
ਜਵੈਣ।
ਜਵੈਣ ਆ?
ਸੁੰਢ ਪਾ ਲਈ?
ਹਾਂ।
ਸੁੰਢ।
ਸੁੰਢ, ਜਵੈਣ, ਗੂੰਦ, ਸੌਂਫ।
ਹਾਂ। ਸੌਂਫ। ਚਾਰੇ ਗੂੰਦ।
ਲਓ ਭਾਈ, ਇਹ ਸਾਰਾ
ਬਦਾਮ ਅਜੇ ਦਾਖਾਂ ਪਾਉਣੀਆਂ ਏ।
ਉਹ ਹਜੇ ਪਾਉਣੀਆਂ। ਸਾਰਾ ਸਮਾਨ ਹੁਣ ਆਪਣਾ ਇਹਦੇ ਚ ਹੋ ਗਿਆ ਐਡ। ਕੜਾਹੀ ਮੈਨੂੰ ਲੱਗਦਾ ਹੋ ਜਾਣੀ ਤੁਹਾਡੀ ਛੋਟੀ।
ਉਹ ਦੇਖ ਪਈ, ਕੜਾਹੀ ਵੀ ਰੱਖੀ ਹੋਈ।
ਅੱਛਾ, ਕੜਾਹੀ ਧੋ ਲਿਆਂਦੀ ਫਿਰ, ਹੈਂ?
ਨਹੀਂ, ਕਿਆ ਖੋਲੀ।
ਭਾਂਡਿਆਂ ਦੀ ਕੋਈ ਘਾਟ ਨਹੀਂ। ਵੱਡੇ ਤੋਂ ਵੱਡਾ ਮੇਨ ਉਪਲਬਧ ਆ ਉਰੇ।
ਹਾਂ। ਤੇ ਲਓ ਭਾਈ।
ਇਹਨੂੰ ਪੁੱਤ ਪਰੇ ਹੋ, ਕੜਾਹੀ ਚੱਕਣ ਦੇ ਪੁੱਤ, ਲਿਆ ਕੜਾਹੀ।
ਲਿਆ ਕੜਾਹੀ ਚੱਕ ਲਿਆ ਕਿੰਨੇ।
ਬੰਦ ਕਰ ਦੇ ਗੈਸ ਬਸ।
ਕਰਤਾ ਬੰਦ।
ਕਿਆ ਕਿਆ ਰਲਾਇਆ ਹਲੇ?
ਬਸ ਰਲਾ ਹੋ ਗਿਆ ਜੀ ਸਾਰਾ। ਆਹ ਕਿਆ ਹੈ, ਬੂਰਾ?
ਕੜਾਹੀ ਤਾਂ ਛੋਟੀ ਹੈ ਤੁਹਾਡੀ।
ਆਹ ਲਿਆਂਦੀ ਕੜਾਹੀ।
ਕੋਕੋਨਟ ਬੁਰਾਦਾ।
ਅੱਛਾ, ਅੱਛਾ, ਕੋਕੋਨਟ ਆ, ਕੋਕੋਨਟ।
ਇੰਨਾ ਪਾ ਦੂੰਗੀ।
ਠੀਕ ਹੈ।
ਆ ਬੂਰਾ ਖੋਲ, ਬੂਰਾ ਖੋਲ ਦੇ।
ਲਓ ਭਾਈ, ਆਹ ਆ ਗਿਆ ਕੋਕੋਨਟ।
ਆਹੀ ਆ।
ਹਾਂ।
ਸ਼ੱਕਰ ਹੈ।
ਆਹੋ, ਬੂਰਾ ਹੋਈ, ਸ਼ੱਕਰ ਹੋਈ।
ਉਹ ਆ ਗਈ ਜੀ ਸ਼ੱਕਰ ਆਪਣੀ। ਬਣ ਗਈ ਗੱਲ।
ਉਹ ਤਾਂ ਹੁਣ ਬਣਦੀ ਬਿੰਦਾ ਬੂਰਾ ਸ਼ੱਕਰ ਲੈ ਆਇਆ।
ਨਹੀਂ, ਬਹੁਤ ਵਧੀਆ ਬਣਦੀ ਹੈ।
ਸ਼ੱਕਰ ਤੀ?
ਹਾਂ।
ਹਾਂ।
ਹਾਂ, ਮੈਂ ਪਿਛਲੀ ਵਾਰ ਬਣਾਈ ਸੀ ਸ਼ੱਕਰ।
ਇਹ ਕੜਾਹੀ ਪਾ ਲਓ ਬੜੀ ਚ।
ਨਾਲੋਂ ਤਾਂ ਨਾ ਸ਼ੱਕਰ ਵਧੀਆ।
ਸਾਰਾ ਸਮਾਨ ਨਾ ਬੜੀ ਕੜਾਹੀ ਚ ਪਾਵੋ।
ਸ਼ੱਕਰ ਨਾਲ ਨਾ ਟੇਸਟ ਹੋਰ ਹੋ ਜਾਂਦਾ ਇਹਦਾ।
ਅੱਛਾ।
ਲਿਆ ਵੀ ਫੜਾਏ ਤੈਨੂੰ ਮਖਾਣੇ, ਲਿਆ ਪੁੱਤ, ਮੈਂ ਭੁੱਲ ਜਾਣਾ ਫਿਰ।
ਲਓ ਜੀ, ਲਓ ਜੀ।
ਭਾਈ, ਇਹ ਤਾਂ ਨਾ ਹੁਣ ਕੰਮ ਪੂਰਾ ਜੋਰਾਂ ਸ਼ੋਰਾਂ ਤੇ ਹੋਇਆ ਪਿਆ।
ਪਾ ਦੇ, ਪਾ ਦੇ, ਤੇਜ਼ੀ ਕਰ ਦੇ ਵਿੱਚ। ਇਹ ਖੜ ਜਾ, ਖੜ ਜਾ।
ਆਹ ਨੀਚੇ ਆ ਗਈ ਆਪਣੀ ਸ਼ੱਕਰ।
ਇਹ 'ਚ ਪਾ ਦੇਣੀ ਇਹਨਾਂ ਨੂੰ।
ਮਖਾਣੇ ਆਪਣੇ ਪੈ ਗਏ।
ਸਾਰਾ ਕੁਝ ਪਾਇਆ ਵਾ।
ਅਸਲ 'ਚ ਨਾ ਇਹ ਕੰਮ ਸਮਾਨ ਸਾਰਾ ਫੁਰਤੀ ਗੱਲ, ਸਮਾਨ ਸਾਰਾ ਕੋਲ ਚਾਹੀਦਾ, ਬੰਦੇ ਦੋ ਤਿੰਨ ਚਾਹੀਦੇ।
ਵਾਲਾ ਇਹ। ਇਕੱਲੇ ਬੰਦੇ ਦਾ ਕੰਮ ਨਹੀਂ ਹੈ। ਤਾਂ ਮੈਂ ਕਾਜੂ ਬਦਾਮ ਮੈਂ ਕੁੱਟ ਲਿਆ ਜਾਂ ਲਾਪਰੀ ਕਹਿੰਦੀ ਸੀ ਵੀ ਵੀਡੀਓ 'ਚ ਬਣਾ ਲਈ ਮੰਮੀ, ਉਹ ਕਰ ਲਈ। ਮੈਂ ਕਿਹਾ ਨਹੀਂ, ਮੈਨੂੰ ਆਹ ਕੰਮ ਕਰ ਲੈਂਦੇ, ਮੈਨੂੰ ਪਤਾ ਨਾ ਇਹਨੂੰ ਟਾਈਮ ਲੱਗਦਾ ਫਿਰ।
ਹਾਂ।
ਵੀ ਇਹ 2 ਮਿੰਟ ਲੱਗਦੇ ਬਣਨੇ ਨੂੰ।
ਬਿਲਕੁਲ ਬਿਲਕੁਲ। ਲਓ ਜੀ, ਕਾਜੂ ਬਦਾਮ ਵੀ ਹੋ ਗਏ ਆਪਣੇ ਐਡ।
ਢੇਰੀ ਕਰ ਲੈਂਦੇ। ਪਾ ਤਾਂ ਇਹਦੇ ਵਿੱਚੇ ਦੇਣ ਦਾ ਪੂਰਾ ਮੈਂ।
ਹਾਂ।
ਪਰ ਕੜਾਹੀ ਛੋਟੀ ਹੈ।
ਕੜਾਹੀ ਛੋਟੀ ਆ।
ਲਿਆਓ, ਲਿਆਈ ਪਾਉਣਾ।
ਵੈਸੇ ਮੰਮੀ ਹੁਣ ਕਿਆ ਰਹਿ ਗਿਆ? ਆਹੀ ਰਹਿ ਗਿਆ, ਸ਼ੱਕਰ ਪਾਉਣ ਨੂੰ ਹੀ ਰਹਿ ਗਈ।
ਬਸ ਬਸ ਹੋ ਗਿਆ।
ਸ਼ੱਕਰ ਤਾਂ ਹੇਠਾਂ ਤਾਰ ਕੇ ਰਲਾ ਹੋਣੀ।
ਸ਼ੱਕਰ ਤਾਂ ਮੈਂ ਕਹਿੰਦਾ ਬਾਅਦ ਮੈਂ ਥੱਲੇ ਤਾਰ ਕੇ ਰਲਾ ਲੂੰਗੇ।
ਹਾਂ ਨਹੀਂ, ਐ ਪਾ ਦਿੰਦੀ ਤੇ ਉੱਪਰ ਉਹ ਕੜਾਹੀ ਛੋਟੀ ਕਰਕੇ ਹੁਣ ਵਿੱਚ ਢੇਰੀ ਕਰ ਲੈਣੀ। ਛੇਤੀ ਲਿਆਓ।
ਪੈ ਤਾਂ ਸਕ ਕਿਆ ਲੈਣਾ ਹੁਣ?
ਉਹ ਲਿਆਉਣਾ ਹੈ।
ਉਹਨੂੰ ਕੱਪੜੇ ਨਾਲ ਚੱਕ ਰੱਖੋ, ਉਹਦੇ ਵਿੱਚ ਪਾਓ ਇਹਨੂੰ।
ਲਓ ਜੀ, ਐਂਟਰੀ ਭਾਈ ਸਾਡੀ ਭੈਣ ਦੀ ਦੂਈ ਦੀ ਵੀ ਵੱਜ ਗਈ। ਛੋਟੀ ਭੈਣ ਦੀ ਐਂਟਰੀ ਆ ਗਈ, ਹੋ ਗਈ। ਰੱਜੀ ਦੀਦੀ ਆ ਗਈ ਤੇ ਨੂਰ ਇੱਧਰ ਵੀ ਬੁਲਾਓ ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਅੱਜ ਸੂਟ ਸਲਾਹ ਨਾਲ ਪਾ ਕੇ ਆਈਆਂ ਦੀਦੀਆਂ।
ਹਾਂ।
ਹਰੇ ਹਰੇ ਰੰਗ।
ਮੈਚਿੰਗ ਮੈਚਿੰਗ ਹੈ। ਲੈ ਇੱਧਰ ਮੈਂ ਵੀ ਭਾਈ ਮੈਚਿੰਗ ਮੇਰੀ ਵੀ ਹੋ ਗਈ ਆ।
ਓਏ।
ਹੈਂ?
ਲੈ ਮੈਂ ਲੱਗੀ ਪਾਉਣ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੀ ਸਾਰਿਆਂ ਨੂੰ।
ਹੋਰ ਦੀਦੀ ਠੀਕ ਆ?
ਹਾਂ ਠੀਕ ਹੈ।
ਠੀਕ ਆ। ਤੇ ਲਓ ਜੀ, ਫਿਰ ਹੁਣ ਲੱਗਿਆ ਆਪਣਾ ਭਾਈ ਇੱਧਰ ਬੂਰੇ ਦੇ ਵਿੱਚ ਰਲਣ ਸਾਰਾ ਸਮਾਨ। ਧਿਆਨ ਨਾਲ, ਗਰਮ ਆ। ਵਾਹ, ਹੁਣ ਕਹਾਣੇ ਉਹਦੇ ਉਹ ਕਿਆ ਕਹਿੰਦੇ ਹੁੰਦੇ ਆ ਮੰਮੀ, ਕਿਆ ਕਹਿੰਦੀ ਸੀ? ਝੰਬਣੇ ਆ। ਹੁਣ ਚੰਗੀ ਤਰ੍ਹਾਂ ਝੰਬ ਦੋ।
ਇਹ ਹੁਣ ਘਾਣਾ ਰਲਾਉਣਾ।
ਕੋਈ ਨਾ।
ਹਾਂ। ਲਓ ਜੀ, ਘਾਣਾ ਰਲ ਗਿਆ।
ਪਾਣੀ ਹੋਣ ਲੱਗੀ ਆ।
ਕੜਛੀ ਲੈ ਨਿਕਲ ਜਾਂਦੇ ਉਹਨਾਂ ਮੁੱਲ ਦੱਬ ਗਏ, ਦੱਬ ਦੱਬ ਕੇ।
ਮੈਂ ਕਹਿੰਦਾ ਹੱਥਾਂ ਨਾਲ ਲੋਟ ਆ ਪਰ ਗਰਮ ਆ।
ਛਾਲੇ ਪੈ ਨੇ ਜਿਹੜੇ ਹੱਥਾਂ ਪਰ।
ਉਹ ਮੈਂ ਕਿਹਾ
ਫੇਰ ਸ਼ਾਮ ਨੂੰ ਰੋਟੀ ਨਹੀਂ ਮਿਲਣੀ।
ਆਹ ਦੇਖੋ ਮੇਰਾ ਫੁੱਲਿਆ ਵਾ ਕੀ ਪੈ ਕੇ, ਹਜੇ ਤੱਕ ਨਹੀਂ ਠੀਕ ਹੋਇਆ।
ਹਾਂ।
ਮੰਮੀ ਹੋ ਗਿਆ ਠੰਡੇ, ਹੱਥ ਲਾ ਕੇ ਹੋ ਗਿਆ ਹੋਣਾ ਤਾਂ।
ਉਹ ਨਹੀਂ ਨਹੀਂ ਨਹੀਂ।
ਆਓ ਆਓ, ਜਿੰਨੇ ਐਕਸਪੈਰੀਮੈਂਟ ਕਰਨਾ।
ਹਾਂ।
ਲੈ।
ਤਜਰਬਾ ਬੋਲਦਾ ਜੀਜਾ, ਐਵੇਂ ਥੋੜੀ।
ਹਾਂ, ਸਾਰੀ ਉਮਰ ਕੱਢਤੀ ਪੰਜੀਰੀ ਬਣਾਉਂਦੀ ਨੇ।
ਸਾਰੀ ਉਮਰ ਕੱਢਦੀ ਪੰਜੀਰੀ ਬਣਾਉਂਦੇ।
ਪਤਾ ਨਹੀਂ ਮੀਤ ਦੇ ਬਾਰੀ ਪਿਆ ਤੀ ਆਟਾ ਗਰਮ ਗਰਮ।
ਕਿਹਦੇ?
ਮੀਤ ਦੀ ਪੰਜੀਰੀ ਰਲਾਈ ਤੀ, ਤੇਰੇ ਨਹੀਂ ਤਾਂ ਪੈ ਗਿਆ
ਮੇਰੇ ਵਾਰੀ ਰਲ ਗਈ।
ਪਤਾ ਨਹੀਂ ਮੰਮੀ ਦੀ ਵਾਰੀ।
ਜਦ ਆ ਹੋਇਆ ਤਾਂ।
ਅੱਛਾ।
ਹਾਂ, ਫਿਰ ਮੰਮੀ ਹੁਣ ਬਚਾ ਕੇ ਰੱਖੀ, ਹਾਂ, ਇਹਦੇ ਵਾਸਤੇ ਹੀ ਲੈ ਕੇ ਜਾਣਾ।
ਆਟਾ ਭੁੰਨਦੀ ਭੁੰਨਦੀ ਦਾ ਹੀ ਪੈ ਗਿਆ ਤਾਂ।
ਜਿਹੜੀ ਭੈਣ ਸੀ ਨਾ ਮੇਰੀ, ਉਹ ਲੱਗੀ ਸੀ ਰਲਾਉਣ।
ਮੰਮੀ ਥੱਲੇ ਜਾ ਕੇ, ਥੱਲੇ ਪਈ ਸ਼ੱਕਰ ਪਈ ਹੈ ਥੱਲੇ।
ਪੁੱਤ ਕਰਦੀ ਆ।
ਕੋਈ ਨਹੀਂ, ਹੌਲੀ ਹੌਲੀ ਹੋ ਜਣੀ ਸਾਰੀ, ਬਸ ਰਲ ਗਈ। ਲਓ ਜੀ, ਇਦਾਂ ਭਾਈ ਰਲਦੀ ਆ ਪੰਜੀਰੀ। ਹੈਂ, ਸਾਰਾ ਪ੍ਰੋਸੈਸ ਤੁਹਾਨੂੰ ਅਸੀਂ ਦਿਖਾਤਾ, ਕੀ ਕੀ ਕੁਛ ਪੈਣਾ, ਕਿੱਕਣਾ ਪੈਣਾ, ਹਨਾ?
ਐ ਨਹੀਂ ਹੇਠਾਂ।
ਤੇ ਐਨ ਬਣ ਗਈ ਗੱਲਬਾਤ ਪੰਜੀਰੀ ਦੀ। ਤੇ ਤੁਸੀਂ ਵੀ ਭਾਈ ਆਪਣੇ ਘਰਾਂ, ਚਲੋ ਜ਼ਰੂਰੀ ਨਹੀਂ ਹੈਗਾ ਵੀ ਜੇ ਕੋਈ ਮਤਲਬ ਇੱਕਣਾ ਡਿਲੀਵਰੀ ਤੋਂ ਬਾਅਦ ਏ, ਵੈਸੇ ਆਪਣੇ ਖਾਣ ਪੀਣ ਨੂੰ ਬਹੁਤ ਵਧੀਆ ਵਧੀਆ ਆਈਟਮ ਆ ਸਿਆਲ ਸਿਆਲ।
ਇਹ ਖਾਣ ਪੀਣ ਨੂੰ ਵੈਸੇ ਖਾ ਸਕਦੇ ਆ ਨਾ।
ਹਾਂ, ਬਹੁਤ ਜਾਨ ਵਾਲੀ ਚੀਜ਼ ਆ।
ਗਰਮ ਚੀਜ਼ਾਂ ਨਾ ਪਾਓ, ਜਿੱਕਣਾ ਆਪਣੀ ਜਿਹੜੀ ਤਾਕਤ ਵਾਲੀਆਂ ਪਾ ਲਓ।
ਬਿਲਕੁਲ, ਹਾਂ। ਤੇ ਤੁਸੀਂ ਵੀ ਰਲਾ ਸਕਦੇ ਆ ਪੰਜੀਰੀ।
ਗੂੰਦ ਗਾਂਦ ਨਾ ਪਾਓ।
ਨਹੀਂ, ਗੂੰਦ ਤਾਂ ਸਰੀਰ ਲਈ ਵਧੀਆ ਆ ਨਾ, ਜੋੜ ਲੱਕ ਲੁੱਕ ਨਹੀਂ ਦੁਖਦਾ।
ਹਾਂ, ਵਧੀਆ ਚੀਜ਼ ਆ ਗੂੰਦ।
ਜਿੱਦਾਂ ਕਿਸੇ ਨੂੰ ਨਹੀਂ ਚੀਜ਼ ਚੰਗੀ ਲੱਗਦੀ।
ਗੂੰਦ ਹੋ ਗਿਆ, ਖਿੱਲਾਂ ਹੋ ਗਈਆਂ, ਤਾਕਤਵਰ ਸਭ ਕੁਛ।
ਹਾਂ।
ਲੈ ਬਈ, ਦੇਖ ਤਾਂ ਰੇਸ਼ਮ, ਹੋ ਗਿਆ ਹੁਣ।
ਜੀ ਖਾਣੇ ਨੂੰ।
ਹਾਂ ਭਾਈ, ਜਿਹਦਾ ਜੀ ਕਰਦਾ ਆਓ।
ਆਓ ਖਾਓ।
ਛਕਾਉਂਦੇ ਆ। ਤੇ ਲਓ ਜੀ, ਇੱਧਰ ਵਾਲੀ
ਇਹੋ ਜਿਹੀ ਗੱਲ ਹੈ ਵੀ ਨਹੀਂ, ਜੇ ਜੀ ਕਰਦਾ ਅਸੀਂ ਬਣਾ ਵੀ ਦਊਂਗੇ ਅਸੀਂ, ਇਹ ਜਿਹੀ ਗੱਲ ਨਹੀਂ।
ਵੈਸੇ ਮੰਮੀ ਹੈ ਮੰਮੀ?
ਹਾਂ।
ਵੈਸੇ ਇਹ ਵੀ ਕੰਮ ਹੈ ਲੋਟ ਆ, ਥੱਲੇ ਆ ਰਲਾਉਣੇ ਵਾਲਾ। ਵੈਸੇ ਜੇ ਕੜਾਹੀ ਪਹਿਲਾਂ ਹੀ ਆਪਾਂ ਬੜੀ ਧਰੀ ਵੀ ਹੁੰਦੀ।
ਮੈਂ ਤਾਂ ਨਹੀਂ ਧਰੀ ਹੈਗੀ, ਮੈਂ ਕਿਹਾ ਮਖਾਣੇ ਪਾਣੇ ਆ, ਫਿਰ ਇਹ ਕੜਾਹੀ ਬੜੀ ਆ, ਉਹ ਹੱਥ ਜਲੀ ਜਾਣੇ।
ਅੱਛਾ।
ਵੀ ਤਾਂ ਛੋਟੀ ਕੜਾਹੀ, ਥੋੜਾ ਜਿਹਾ ਸਮਾਨ ਹੈ।
ਠੀਕ ਆ।
ਤਾਂ ਉਹ ਕਰ ਲਈ।
ਓਕੇ।
ਇਹ ਪਿੰਨੀਆਂ ਪੁੰਨੀਆਂ ਨੂੰ ਖੋਏ ਨੂੰ।
ਇਹ ਕੜਾਹੀ ਭਾਈ ਸਪੈਸ਼ਲ ਮੰਮੀ ਨੇ ਖੋਈ ਨੂੰ ਰੱਖੀ ਹੋਈ ਆ। ਪਿੰਨੀਆਂ ਬਣਾਉਣੀਆਂ ਹੁੰਦੀਆਂ ਜਦ ਜਾਂ ਜਿੱਦਾਂ ਹੁਣ ਲੋੜ ਪੈ ਗਈ। ਅੱਜ ਲੱਡੂ ਤੁਹਾਡਾ ਭਾਈ ਬਿਮਾਰ ਆ।
ਉਹ ਤਾਂ ਹੀ ਬੁਖਾਰ।
ਕਿਆ ਹੋ ਗਿਆ ਇਹਨੂੰ?
ਬੁਖਾਰ ਚੜ੍ਹਦਾ।
ਸਾਡੀ ਲਾਡੋ ਬੁਖਾਰ।
ਹਾਂ।
ਉਤਰਦੀ ਨਹੀਂ ਅੱਜ ਗੋਦੀ ਤੇ। ਅੱਜ ਸਾਨੂੰ ਤਾਂ ਹੀ ਸਾਡਾ ਕੰਮ ਲੇਟ ਹੋ ਗਿਆ। ਇਹ ਸਵੇਰ ਦੀ ਇਹਨੂੰ ਚੱਕੀ ਫਿਰਦੀ ਹੈ ਕਦੇ।
ਅੱਜ ਭਾਈ ਸੂਟਾਂ ਦਾ, ਅੱਜ ਕੱਲੀ ਕੱਲੀ ਦਾ ਸੂਟਾਂ ਦਾ ਜ਼ੋਰ ਦੇਖਣਾ ਹੈ। ਬਹਿ ਜਾ, ਬਹਿ ਜਾ, ਕਰਾਈ।
ਰੇਸ਼ਮ।
ਪਹਿਲਾਂ ਤਾਂ ਮੈਂ ਲੱਗੀ ਤੇ ਬਲੈਕ ਜਿਹਾ ਪਾਣ, ਫੇਰ ਸਲਾਹ ਹੋ ਗਈ, ਮੈਂ ਕਿਹਾ ਛੱਡ ਪਰਾਂ, ਉਹ ਚ ਸਾਰੇ ਚ ਲਾਈਨਿੰਗ ਆ, ਇਹਨਾਂ ਤਾਂ ਕਾਟਨ ਦਾ ਹੀ ਪਾ ਕੇ ਜਾ।
ਮੈਂ ਤਾਂ ਪਹਿਲਾਂ ਮੋਰ ਪੰਖੀਆ ਕੱਢਿਆ ਤਾਂ ਫੇਰ ਮੈਂ ਦੁਬਾਰਾ ਵਿੱਚ ਰੱਖ।
ਸਮਝ ਹੀ ਨਹੀਂ ਲੱਗਦੀ ਕਿਹੜੇ ਕਿਹੜੇ ਪਾਈਏ, ਸੂਟ ਏ ਬਹੁਤ ਆ, ਹੈ ਜੀਜਾ?
ਮੈਂ ਤੈਨੂੰ ਦੱਸਿਆ ਤਾਂ ਵੀ ਬੰਦਾ ਚਾਰ ਵਿਆਹ ਦੇਖ ਸਕਦਾ ਇੱਕ ਸੂਟ ਨਾਲ, ਜਨਾਨੀ ਨਹੀਂ ਦੇਖ ਸਕਦੀ। ਇਹਨਾਂ ਦਾ ਇੱਕ ਵਿਆਹ ਦੇ ਵਿੱਚ ਚਾਰ ਸੂਟ ਚਾਹੀਦੇ।
ਗੱਲ ਸਹੀ ਆ।
ਅਸੀਂ ਤਾਂ ਇੱਕ ਸੂਟ ਨਾਲ ਵੀ ਚਾਰ ਵਿਆਹ ਦੇਖ ਲਵਾਂਗੇ।
ਜਨਾਨੀ ਆ ਉਹ, ਨਿਆਣੇ ਹੁੰਦੇ ਉਹਦੇ ਕੋਲ।
ਨਿਆਣੇ ਤਾਂ ਬੰਦੇ
ਨਹੀਂ, ਫਿਰ ਨਿਆਣੇ।
ਕਈ ਵਾਰ ਨਿਆਣਾ ਹੀ ਚੱਕਿਆ ਚੁੱਕਿਆ ਹੋਇਆ ਲੈਟਰਿਨ ਬਾਥਰੂਮ ਕਰ ਦਿੰਦਾ ਜਾਂ ਪਾਣੀ ਡੋਲ੍ਹ ਦਿੰਦਾ ਏ।
ਹਾਂ।
ਪਾਣੀ ਡੋਲ੍ਹ ਦਿੰਦਾ, ਚਾਹ ਡੋਲ੍ਹ ਦਿੰਦਾ, ਫਿਰ ਬਦਲਣੇ ਪੈਂਦੇ ਆ।
ਲੈ ਦੱਸ, ਨਾ ਨਾ, ਇਹ ਤਾਂ ਮੰਮੀ।
ਉਹ ਗੱਲ ਪਤਾ ਕਿਆ ਹੈ, ਮੰਮੀ ਨੇ ਹਮਜ਼ਾਦ ਕੁੜੀਆਂ ਦੀ ਉਹ ਕਰਨੀ।
ਹਾਂ।
ਗੱਲ ਤਾਂ ਆਹ ਹੈ।
ਗੱਲ ਤਾਂ ਆਹ ਏ।
ਰੇਸ਼ਮ ਤਾਂ ਕਹਿੰਦੇ ਵੀ ਬੰਦਾ ਤੀਵੀਂ ਦੀ ਬਰਾਬਰੀ ਨਹੀਂ ਕਰ ਸਕਦਾ।
ਬੰਦਾ ਕਿੱਦਾਂ ਕਰ ਲਊ?
ਹਰੇਕ ਪਾਸੇ ਨੂੰ ਨਹੀਂ ਕਰ ਸਕਦਾ।
ਕਰ ਨਹੀਂ ਸਕਦਾ।
ਹਾਂ।
ਹਰੇਕ ਪਾਸੇ ਨੂੰ ਨਹੀਂ ਕਰ
ਬੰਦਾ ਕਰੇ ਨਹੀਂ ਸਕਦਾ, ਬੰਦੇ ਨੇ ਮਰਨਾ ਕਰਕੇ।
ਮਰਨਾ, ਸਹੀ ਗੱਲ।
ਮੌਤ ਆਈ ਉਹ ਬੰਦੇ ਦੀ।
ਹੁਣ ਰੇਸ਼ਮਾ, ਹੁਣ ਆਹ ਦੱਸ
ਤੁਸੀਂ ਰਲਾ ਕੇ ਦਿਖਾਓ ਨਾ।
ਹੋਰ ਹੋਰ ਰਲ ਗਏ ਹੁਣ ਤਾਂ ਨਾ।
ਹਾਂ, ਹੈਂ?
ਰਲ ਗਈ ਆ
ਨਾ।
ਆਪਣਾ ਵੀ ਮੱਥਾ ਟੇਕੋ।
ਬਣ ਗਈ ਗੱਲ।
ਨਾ ਭਾਈ, ਪਹਿਲਾਂ ਕੌਲੀ ਲਿਆ।
ਹਾਂ।
ਮੱਥਾ ਟੇਕ ਲਓ।
ਮੈਂ ਬੜੇ ਵਡੇਰਿਆਂ ਦੀ ਚੱਕਣੀ ਭਾਈ।
ਅੱਛਾ, ਪਹਿਲਾਂ ਬੜੇ ਵਡੇਰਿਆਂ ਦੀ ਚੱਕਣੀ। ਠੀਕ ਆ।
ਮੱਥਾ ਟੇਕ ਲਓ ਫਿਰ ਆਪਣੀ।
ਹਾਂ, ਲਿਆ, ਲਿਆ।
ਇਹ ਵੀ ਵੈਸੇ ਜ਼ਰੂਰੀ ਹੁੰਦਾ ਜੀ ਕੰਮ ਇਹ? ਅੱਛਾ।
ਇਹ ਜ਼ਿਆਦਾ ਜ਼ਰੂਰੀ।
ਘਰ ਦੇ ਵਿੱਚ ਜੀ ਆਇਆ ਨਵਾਂ ਅਕਸਰ।
ਹਾਂ, ਹਾਂ, ਹਾਂ।
ਉਹਦੇ ਵਾਸਤੇ ਅਕਸਰ।
ਇਹ ਉਹਨਾਂ ਦੇ ਨਾਂ ਦੀ ਮੈਂ ਜਾਨਵਰਾਂ ਨੂੰ ਪਾਣੀ।
ਠੀਕ ਹੈ। ਅੱਛਾ, ਉਹਨਾਂ ਬੜੇ ਵਡੇਰੂਆਂ ਦੇ ਨਾਮ ਦੀ ਜਾਨਵਰਾਂ ਨੂੰ ਪਾ ਦੇਣਾ।
ਮੱਥਾ ਟੇਕਣਾ ਪੈਂਦਾ ਪਹਿਲਾਂ।
ਠੀਕ ਆ, ਠੀਕ ਆ, ਠੀਕ ਆ ਭਾਈ।
ਜਿਹੜੀ ਅਸੀਂ ਉੱਦਾਂ ਘਰ ਬਣਾਣੇ, ਉਹਦੀ ਕੋਈ ਗੱਲ ਨਹੀਂ, ਕੋਈ ਖਾਈ ਜਾਵੇ, ਕੋਈ ਪੀ ਜਾਵੇ।
ਹਾਂ।
ਪਰ ਇਹਦਾ ਜ਼ਰੂਰੀ ਹੁੰਦਾ।
ਇਹ ਨਵਾਂ ਜੀ ਆਇਆ ਨਾ ਘਰ ਦੇ ਵਿੱਚ, ਉਹਦੇ ਕਰਕੇ।
ਹਾਂ,
ਇਹ ਬੜੇ ਵਡੇਰਿਆਂ ਦੀ ਵੀ ਕੱਢ
ਇਹ ਗੁਰਦੁਆਰੇ ਦੀ ਨਾ।
ਇਹ ਗੁਰਦੁਆਰਾ ਸਾਹਿਬ ਦੀ ਹੈ ਤੇ ਆਹ ਬੜੇ ਵਡੇਰਿਆਂ ਦੀ ਹੋ ਗਈ। ਇਹ ਭਾਈ ਆਪਾਂ ਨੇ
ਭਾਈ, ਜਿਨ੍ਹਾਂ ਦਾ ਦਿੱਤਾ ਹੋਇਆ ਸਾਰਾ ਕੁਝ ਉਹਨਾਂ ਦਾ ਹੀ ਖਾਂਦੇ, ਬੜੇ ਵਡੇਰਿਆਂ ਦਾ ਹੀ ਹੈ।
ਬਿਲਕੁਲ, ਬਿਲਕੁਲ।
ਉਹਨਾਂ ਦੀ ਮਾਨਤਾ ਜ਼ਰੂਰੀ ਹੈ।
ਨਹੀਂ, ਨਹੀਂ, ਜ਼ਰੂਰੀ ਆ।
ਉਹਨਾਂ ਦੀ ਭਾਈ, ਮੈਂ ਆਏ ਸਾਲ ਜਦ ਵੀ ਬਣਾਉਂਦੀ ਆ, ਮੈਂ ਉਹਨਾਂ ਦੇ ਨਾਂ ਦੀ ਚੱਕਦੀ ਆ ਭਾਈ।
ਨਹੀਂ, ਨਹੀਂ, ਠੀਕ ਆ, ਠੀਕ ਆ।
ਲੈ ਭਾਈ।
ਤੇ ਲਓ ਜੀ, ਪਨੀਰੀ ਵਾਲਾ ਹੋ ਗਿਆ ਆਪਣਾ ਪ੍ਰੋਸੈਸ ਹੁਣ ਕੰਪਲੀਟ।
ਪਨੀਰੀ ਨਹੀਂ, ਪੰਜੀਰੀ।
ਪੰਜੀਰੀ।
ਤੂੰ ਪਨੀਰੀ ਕਹੀ ਜਾਂਦਾ।
ਪੰਜੀਰੀ।
ਪਨੀਰੀ ਕਹੀ ਜਾਂਦਾ।
ਪਨੀਰੀ ਨਹੀਂ, ਪੰਜੀਰੀ, ਪੰਜੀਰੀ।
ਭਾਜੀ, ਭਾਜੀ ਜੀਰੀ ਲਾਉਣ
ਆ ਚੱਕੋ, ਅੰਦਰ ਰੱਖੋ ਇਹਨੂੰ, ਠੰਡੀ ਹੋ ਕਰਾਈ।
ਇਹ ਤਾਂ ਠੰਡੀ ਹੋਈ ਹੈ।
ਆਹ ਤਾਂ ਠੰਡੀ ਹੋ ਭਾਈ, ਚੱਕੋ ਫਿਰ।
ਪੱਖੇ ਲਾਵਾਂਗੇ ਤੇ।
ਤੇ ਇਹ ਮੰਮੀ ਹੁਣ ਇਹ ਕੰਧ ਪਰ ਬੜੇ, ਉਹ ਕੰਧ ਪਰ ਸਾਹਮਣੇ ਰੱਖ ਦੋ ਪਸ਼ੂ।
ਉਹ ਕੰਧ ਪਰ ਤਾਂ ਲੰਬੇ ਦਾ ਪਾ ਦੋ ਇਹਦਾ ਉੱਪਰ।
ਆਪੇ ਜਾਨਵਰਾਂ ਨੇ ਚੁੱਕ ਲੈਣੀ ਆ ਕੇ।
ਆ ਭਰਾਵਾ, ਤੇ ਡੱਬੇ ਲਿਆਈਏ, ਦਿਖਾ ਨਹੀਂ ਤੇ।
ਲਓ ਭਾਈ, ਬਾਕੀ ਲਓ, ਇਹ ਬੜੇ ਵਡੇਰਿਆਂ ਦੇ ਨਾਮ ਦੀ ਆਪਾਂ ਨੇ ਪੰਛੀਆਂ ਨੂੰ ਪਾ ਤਾ ਭਾਈ। ਮਹਾਰਾਜ ਸੁੱਖ ਰੱਖੀ।
ਇਹ ਬੜੇ ਬੜੇ ਤੁਹਾਡੇ ਨਾਂ ਦੀ।
ਚਲੋ ਜੀ, ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।